ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਚੈਂਬਰ ਆਫ ਕਾਮਰਸ ਦੇ ਪ੍ਰਧਾਨ ਓਂਕਾਰ ਗੋਇਲ ਵੱਲੋਂ 28/12/2023 ਦਿਨ ਵੀਰਵਾਰ ਨੂੰ ਬਾਜ਼ਾਰ ਬੰਦ ਦਾ ਐਲਾਨ ਕੀਤਾ। ਕੋਟਕਪੂਰਾ ਦੇ ਪੱਤਰਕਾਰ ਦੇ ਆਹੂਜਾ ਗਿਫਟ ਹਾਊਸ ਦੇ ਮਾਲਕ ਹਰਵਿੰਦਰ ਸਿੰਘ ਆਹੂਜਾ ਮੰਗਲਵਾਰ ਸ਼ਾਮੀ ਕਰੀਬ 8:30 ਆਪਣੀ ਦੁਕਾਨ ਬੰਦ ਕਰਕੇ ਆਪਣੀ ਐਕਟਿਵਾ ਤੇ ਘਰ ਜਾ ਰਿਹਾ ਸੀ ਤੇ ਮੁਕਤਸਰ ਰੋਡ ਤੇ ਪੁਲ ਉਤਰ ਕੇ ਟਰੱਕ ਟਰਨ ਕੀਤਾ ਤਾਂ ਚਾਰ ਅਣਪਛਾਤੇ ਵਿਅਕਤੀਆਂ ਵੱਲੋਂ ਅੱਗੋਂ ਸਕੂਟਰੀ ਰੋਕ ਕੇ ਮੱਥੇ ਤੇ ਕਾਪੇ ਮਾਰੇ, ਜੋ ਉਸ ਦੀ ਅੱਖ ਤੇ ਮੱਥੇ ਤੇ ਵੱਜਿਆ। ਇੱਕ ਮੋਬਾਈਲ ਤੇ ਕੈਸ਼ ਵਾਲਾ ਬੈਗ ਖੋਹ ਕੇ ਫਰਾਰ ਹੋ ਗਏ। ਬੜੀ ਮੁਸ਼ਕਿਲ ਨਾਲ ਹਰਵਿੰਦਰ ਸਿੰਘ ਆਪਣੀ ਐਕਟਿਵਾ ਸਕੂਟਰੀ ਤੇ ਜਦੋਂ ਘਰ ਪਹੁੰਚਿਆ ਤਾਂ ਘਰ ਵਾਲਿਆਂ ਨੇ ਜ਼ਖਮੀ ਹਾਲਤ ਵਿੱਚ ਉਸ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ, ਜਿੱਥੇ ਉਹਨਾਂ ਦੇ ਟਾਂਕੇ ਲਗਾਏ ਗਏ। ਕੋਟਕਪੂਰਾ ਵਿੱਚ ਰੋਜ਼ ਦੀਆਂ ਹੋ ਰਹੀਆਂ ਘਟਨਾਵਾਂ ਨੂੰ ਦੇਖਦੇ ਹੋਏ ਚੈਂਬਰ ਆਫ ਕਾਮਰਸ ਦੇ ਪ੍ਰਧਾਨ ਤੋਂ ਇਲਾਵਾ ਜਸ਼ਨ ਸਿੰਘ, ਜਸਵਿੰਦਰ ਜੋੜਾ, ਨਰੇਸ਼ ਗੋਇਲ, ਘਨਸ਼ਾਮ ਦਾਸ ਗੁਪਤਾ, ਹਰਪ੍ਰੀਤ ਖਾਲਸਾ, ਰਾਜਨ ਜੈਨ ਤੇ ਭਾਰੀ ਗਿਣਤੀ ਵਿੱਚ ਦੁਕਾਨਦਾਰਾਂ ਨੇ ਪ੍ਰਸ਼ਾਸਨ ਵਿਰੁੱਧ ਰੋਸ ਮੁਜ਼ਾਹਰਾ ਕੀਤਾ ਤੇ ਥਾਣਾ ਸਿਟੀ ਦਾ ਘਿਰਾਓ ਵੀ ਕੀਤਾ ਤੇ ਐਲਾਨ ਵੀ ਕੀਤਾ ਕਿ ਵੀਰਵਾਰ ਨੂੰ ਬਾਜ਼ਾਰ ਮੁਕੰਮਲ ਤੌਰ ਤੇ ਬੰਦ ਕੀਤਾ ਜਾਵੇਗਾ ਤੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਕਿ ਡੀਐਸਪੀ ਤੇ ਐਸਐਚਓ ਨੂੰ ਬਦਲਿਆ ਜਾਵੇ ਤੇ ਚੰਗਾ ਅਫਸਰ ਲਿਆਇਆ ਜਾਵੇ, ਜੋ ਕਿ ਗੁੰਡਾ ਅਨਸਰਾਂ ਤੇ ਨਕੇਲ ਪਾਈ ਜਾ ਸਕੇ। ਕੋਟਕਪੂਰਾ ਤੋਂ ਰਮੇਸ਼ ਗਾਬਾ, ITN Punjab ਦੀ ਵਿਸ਼ੇਸ਼ ਰਿਪੋਰਟ।
ਕੋਈ ਹੋਰ ਲੋੜਾਂ ਪੂਰਾ ਕਰਨ ਦੀ ਖਾਤਰ ਬੰਦਿਆਂ ਨੂੰ ਲੁੱਟਣਾ, ਉਹ ਕੋਈ ਵੀ ਹੋਵੇ। ਇਸ ਕਰਕੇ ਸਾਰਿਆਂ ਨੂੰ ਜਾਗਣਾ ਚਾਹੀਦਾ। ਪਹਿਲਾਂ ਆਪਾਂ ਕੋਟਕਪੂਰੇ ਵਾਲੇ ਜਾਗੀਏ। ਜੇ ਅੱਜ ਵਪਾਰੀਆਂ ਨੂੰ ਹੱਥ ਪਾਇਆ, ਕਿਸੇ ਆਮ ਬੰਦੇ ਨੂੰ ਹੱਥ ਪਾਇਆ, ਸਾਨੂੰ ਉਹਨਾਂ ਦੇ ਹੱਕ 'ਚ ਖੜਨਾ ਚਾਹੀਦਾ, ਤਾਂ ਹੀ ਕੱਲ੍ਹ ਨੂੰ ਤੁਸੀਂ ਸੇਫ ਹੋ ਸਕਦੇ ਹੋ। ਅਗਲੀ ਗੱਲ, ਜੋ ਕੱਲ੍ਹ ਨੂੰ ਤੁਸੀਂ ਸਾਰੇ ਇਕੱਠੇ ਹੋਵੋਗੇ, ਸਰਕਾਰ ਤੁਹਾਡੇ ਕੋਲ ਆਊਗੀ। ਜਦੋਂ ਆਊਗੀ, ਉਹਨਾਂ ਨਾਲ ਗੱਲਬਾਤ ਕਰੋ, ਸਾਰੇ ਜਣੇ ਕਰੋ। ਇਹ ਕੋਈ ਮੇਰੀ ਤੁਹਾਡੀ ਇਕੱਲਿਆਂ ਦੀ ਗੱਲ ਨਹੀਂ ਹੈ, ਸਾਰਿਆਂ ਦੀ ਗੱਲ ਆ।
ਪ੍ਰਧਾਨ ਜੀ, ਤੁਹਾਡੀ ਪਾਰਟੀ ਵੱਲੋਂ ਕੀ ਡਿਸੀਜਨ ਹੋਏਗਾ ਜਿਹੜਾ ਇਸ?
ਸਾਡੀ ਪਾਰਟੀ ਜੀ ਵੇਖੋ, ਇਸ ਗੱਲ ਦੇ ਵਿੱਚ ਲੋਕਾਂ ਦੇ ਨਾਲ ਖੜੀ ਹੈ। ਸਰਕਾਰ ਦਾ ਅਸੀਂ ਵਿਰੋਧ ਕਰਦੇ ਹਾਂ ਤੇ ਨਾਲ ਹੀ ਸਰਕਾਰ ਨੂੰ ਅਪੀਲ ਵੀ ਕਰਦੇ ਹਾਂ ਕਿ ਵੇਖੋ, ਇਹ ਲੋਕ, ਸਰਕਾਰ ਉਹਨਾਂ ਵਾਸਤੇ ਆ, ਲੋਕਾਂ ਨੇ ਚੁਣੀ ਆਪਦੇ ਵਾਸਤੇ। ਅੱਜ ਲੋਕਾਂ ਨੂੰ ਜੇ ਕੋਈ ਦੁੱਖ ਤਕਲੀਫ ਆ ਜਾਂ ਕੋਈ ਖਤਰਾ, ਉਹਨੂੰ ਦੂਰ ਕਰੋ।
ਕੀ ਹੋਣਾ ਚਾਹੀਦਾ ਹੈ ਸ਼ਹਿਰ ਦੇ ਵਿੱਚ ਜਿਹੜਾ?
ਉਹਨਾਂ ਦਾ ਇਹ ਚਾਹੀਦਾ ਵੀ ਇਹੋ ਜਿਹੇ ਬੰਦੇ ਜਿਹੜੇ ਇਹੋ ਜਿਹੀਆਂ ਹਰਕਤਾਂ ਕਰਦੇ ਆ, ਗੁੰਡਾ ਅਨਸਰ, ਉਹਨਾਂ ਨੂੰ ਫੜ ਕੇ ਠੋਕੋ, ਜੋ ਉਹਨਾਂ ਦੀ ਬਣਦੀ ਸਜ਼ਾ ਉਹਨਾਂ ਨੂੰ ਦਿੱਤੀ ਜਾਵੇ।
ਤੁਸੀਂ ਚੋਰ ਹੋ। ਉੱਤੇ ਤੇ ਥੱਲੇ ਮੋਟਰਸਾਈਕਲ ਭਰਿਆ ਪਿਆ।
ਤੁਸੀਂ ਤਾਂ ਨਸ਼ਾ ਕਰਦੇ ਨਹੀਂ, ਤੁਹਾਨੂੰ ਤਾਂ ਅੰਦਰ ਭਾਣਾ ਉਹ ਅਗਲਾ ਕਹਿੰਦਾ ਗੋਲੀ ਗੋਲੀ। ਸੱਚਾਈ ਆ।
ਅੱਛਾ, ਉਹ ਮੋਟਰਸਾਈਕਲ ਕਿੰਨੇ ਭਰੇ ਪਏ ਆ?
ਹੋਰ ਚੋਪੜਾ ਜੀ। ਹਾਂ ਬੇਟਾ।
ਚਲੋ ਵੈਸੇ ਹੀ ਬੋਲ।
ਆ ਰਹੇ हैं, ਬੰਦ ਹੈ, ਬੰਦ ਹੈ।
ਆਪਾਂ ਕਿਸੇ
ਕੱਲ ਨੂੰ ਬੰਦ ਕਾਲ ਆ ਗਈ ਜੀ ਭਾਈ ਸਾਹਿਬ, ਕੱਲ ਦੀ ਬੰਦ ਕਾਲ ਹੈ, ਪਹੁੰਚ ਕਿੱਥੇ ਹੋਣਾ? ਅਰੋੜਾ ਜੀ, ਸਵੇਰੇ ਬੰਦ। ਭਾਈ ਸਾਹਿਬ।
ਪੰਜਾਬ ਸਰਕਾਰ
ਮੁਰਦਾਬਾਦ। 28 ਤਰੀਕ 28 ਤਰੀਕ, 28 ਤਰੀਕ 28 ਤਰੀਕ 28 ਤਰੀਕ 28 ਤਰੀਕ
ਬੰਦ ਕਰੋ। ਕੋਟਕਪੂਰਾ ਬੰਦ। ਕੋਟਕਪੂਰਾ ਬੰਦ। ਕੋਟਕਪੂਰਾ ਬੰਦ। ਕੋਟਕਪੂਰਾ ਬੰਦ। 28 ਤਰੀਕ ਕੋਟਕਪੂਰਾ ਬੰਦ। 28 ਤਰੀਕ ਕੋਟਕਪੂਰਾ ਬੰਦ। ਵਪਾਰੀ ਏਕਤਾ। ਵਪਾਰੀ ਕੱਲ, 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 ਕੋਟਕਪੂਰਾ ਬੰਦ। ਕੱਲ ਕੋਟਕਪੂਰਾ ਬੰਦ।
ਤੁਸੀਂ ਦੇਖ ਸਕਦੇ ਹੋ ਕਿ ਵਪਾਰੀਆਂ ਵੱਲੋਂ ਕੱਲ 28 ਤਰੀਕ ਨੂੰ ਬਾਜ਼ਾਰ ਬੰਦ ਰੱਖਣ ਦਾ ਸੱਦਾ ਦਿੱਤਾ ਗਿਆ, ਕਿਉਂਕਿ ਵਪਾਰੀ ਵਰਗ ਨਾਲ
ਵਾਸਤੇ ਕੱਲ ਕੋਟਕਪੂਰਾ ਕੱਲ ਸ਼ਹਿਰ ਦੀ ਸੁਰੱਖਿਆ।
ਕੱਲ ਇੱਕ ਵਪਾਰੀ ਨੂੰ ਲੁੱਟਿਆ ਗਿਆ, ਨਾਲੇ ਛਾਪਾ ਮਾਰਿਆ ਗਿਆ।
ਕੋਟਕਪੂਰਾ ਕੱਲ। ਵਪਾਰੀ ਏਕਤਾ ਜਿੰਦਾਬਾਦ। ਵਪਾਰੀ ਏਕਤਾ।
ਕੱਲ ਮੁਕੰਮਲ ਤੌਰ ਤੇ ਕੋਟਕਪੂਰਾ ਬੰਦ ਰਹੇਗਾ। ਕੱਲ ਕੋਟਕਪੂਰਾ ਮੁਕੰਮਲ ਬੰਦ ਰਹੇਗਾ।
ਤੇ ਇਹ ਸ਼ਹਿਰ ਦੀ ਸੁਰੱਖਿਆ ਵਾਸਤੇ?
ਇਹ ਸ਼ਹਿਰ ਦੀ ਸੁਰੱਖਿਆ, ਵਪਾਰੀਆਂ ਦੇ ਆਪਦੇ ਜਾਨ ਮਾਲ ਦੀ ਸੁਰੱਖਿਆ, ਹਰ ਬਸ਼ਰ ਦੀ ਸੁਰੱਖਿਆ। ਰੋਜ਼ ਲੇਡੀਜ਼ ਦੇ ਪਰਸ ਖੋਏ ਜਾ ਰਹੇ, ਚੇਨ ਸਨੈਚਿੰਗ ਹੋ ਰਹੀ ਹੈ, ਕੋਈ ਚੀਜ਼ ਮਹਿਫੂਜ਼ ਨਹੀਂ ਹੈ ਕੋਟਕਪੂਰੇ ਦੇ ਅੰਦਰ। ਅਸੀਂ ਬਿਲਕੁਲ ਅੱਕ ਕੇ ਸਾਰਾ ਕੁਝ ਪ੍ਰਸ਼ਾਸਨ ਨੂੰ ਬਾਰ-ਬਾਰ ਬੇਨਤੀ ਕਰਨ ਤੋਂ ਬਾਅਦ ਸੜਕਾਂ ਤੇ ਆਣਾ ਪਿਆ, ਕਿਉਂਕਿ ਹਰ ਇੱਕ ਦੇ ਹੈਲੋ, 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 ਸਾਰੇ ਦੁਕਾਨਦਾਰਾਂ ਵੀਰਾਂ ਨੂੰ ਬੇਨਤੀ ਹੈ ਕਿ ਕੱਲ ਕੋਟਕਪੂਰਾ ਮੁਕੰਮਲ ਤੌਰ ਤੇ ਬੰਦ ਹੈ। ਕੱਲ। ਜਿੰਦਾਬਾਦ।